ਦੋਸਤੋ, ਖਬਰਾਂ ਦੀ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੁੱਲਾਂਪੁਰ ਦਾਖਾ ਵਿੱਚ ਸ਼ਹੀਦਾਂ ਦੀ ਜਗ੍ਹਾ ਤੇ ਇੱਕ ਅਣਅਧਿਕਾਰਤ ਨਸ਼ਾ ਛੁਡਾਊ ਕੇਂਦਰ ਦਾ ਪਰਦਾਫਾਸ਼ ਕਰਕੇ ਉਸ ਚੋਂ ਤੇਈ ਨੌਜਵਾਨ ਰਿਹਾ ਕਰਵਾ ਕੇ ਸਰਕਾਰੀ ਹਸਪਤਾਲ ਦਾਖਲ ਕਰਵਾ ਦਿੱਤੇ, ਜਿੱਥੇ ਉਹ ਇਲਾਜ ਅਧੀਨ ਹਨ। ਪੁਲਿਸ ਮੁਤਾਬਕ ਇਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਇਸ ਮਾਮਲੇ ਵਿੱਚ ਸੈਂਟਰ ਚਲਾ ਰਹੇ ਦੋ ਵਿਅਕਤੀਆਂ ਨੂੰ ਕੇਸ ਵਿੱਚ ਨਾਮਜ਼ਦ ਕੀਤਾ ਗਿਆ ਹੈ ਤੇ ਜਾਂਚ ਕੀਤੀ ਜਾ ਰਹੀ ਹੈ।
ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਸਾਨੂੰ ਇੱਕ illegal rehab de addiction centre ਦੀ ਇਨਫੋਰਮੇਸ਼ਨ ਮਿਲੀ ਸੀ, ਜਿਸ ਵਿੱਚ ਕੰਪਲੇਨੈਂਟ ਨੇ ਦੱਸਿਆ ਸੀ ਕਿ ਦਾਖੇ ਪਿੰਡ ਦੇ ਵਿੱਚ ਇਲੀਗਲ ਤੌਰ ਤੇ ਰੀਹੈਬ ਸੈਂਟਰ ਚਲਾਇਆ ਜਾਂਦਾ ਵਾ, ਜਿਸ ਵਿੱਚ ਕਰੀਬ ਪੱਚੀ ਦੇ ਕਰੀਬ ਮਰੀਜ਼ਾਂ ਨੂੰ ਡਰੱਗ ਐਡਿਕਸ਼ਨ ਰੱਖਿਆ ਗਿਆ ਵਾ ਤੇ ਉੱਥੇ ਬਹੁਤ ਹੀ ਗੰਦੇ ਹਾਲਾਤ, ਅਨਹਾਈਜੀਨਿਕ ਕੰਡੀਸ਼ਨਸ, ਬਾਕੀ ਖਾਣ ਪੀਣ ਦਾ, ਰਹਿਣ ਸਹਿਣ ਦਾ ਬਹੁਤ ਹੀ ਮਾੜਾ ਪ੍ਰਬੰਧ ਆ ਤੇ ਬਿਲਕੁਲ ਅ, ਚੰਗੇ ਤਰੀਕੇ ਨਾਲ ਇਲਾਜ ਵੀ ਨਹੀਂ ਕੀਤਾ ਜਾਂਦਾ। ਜਿਸ ਤੋਂ ਬਾਅਦ ਅਸੀਂ ਇੱਕ ਚਿੱਠੀ ਅ, ਸਿਵਲ ਸਰਜਨ ਸਾਹਿਬ ਲੁਧਿਆਣਾ ਨੂੰ ਲਿਖੀ ਸੀ, ਜਿਨ੍ਹਾਂ ਵੱਲੋਂ ਤਿੰਨ ਡਾਕਟਰਾਂ ਦੀ ਟੀਮ ਗਠਿਤ ਕੀਤੀ ਗਈ ਸੀ, ਜਿਸ ਵਿੱਚ ਡਾਕਟਰ ਹਰਕਮਲ ਕੌਰ, ਅ, ਡਾਕਟਰ ਵਿਨੋਦ ਕੁਮਾਰ ਤੇ ਦਵਿੰਦਰ ਸਿੰਘ, ਇਹਨਾਂ ਤਿੰਨਾਂ ਡਾਕਟਰਸ ਵੱਲੋਂ ਪੁਲਿਸ ਪਾਰਟੀ ਨਾਲ ਲੈ ਕੇ ਇੱਕ ਸਾਂਝੀ ਰੇਡ ਕੀਤੀ ਗਈ ਸੀ, ਜਿਸ ਰੇਡ ਕਰਨ ਤੇ ਸਾਨੂੰ ਪਾਇਆ ਗਿਆ ਕਿ ਉੱਥੇ ਇੱਕ ਇਲੀਗਲ ਤੌਰ ਤੇ ਅ, ਬਿਲਕੁਲ ਬੰਦ ਜਗ੍ਹਾ 'ਚ ਇੱਕ ਕਮਰੇ ਦੇ ਵਿੱਚ ਪੱਚੀ ਮਰੀਜ਼ਾਂ ਨੂੰ ਰੱਖਿਆ ਗਿਆ ਸੀ, ਜਿਨ੍ਹਾਂ ਨੂੰ ਬਾਹਰੋਂ ਲੋਕ ਲਗਾਇਆ ਗਿਆ ਸੀ ਤੇ ਉਹਨਾਂ ਦੀ ਕੰਡੀਸ਼ਨ, ਹਾਲਤ ਬਹੁਤ ਅੰਦਰ ਮਾੜੀ ਸੀ। ਨਾ ਕੋਈ ਉਹਨਾਂ ਨੂੰ ਟਾਈਮ ਤੇ ਕੋਈ ਮੈਡੀਸਨ ਦਿੱਤੀ ਜਾਂਦੀ ਸੀ, ਨਾ ਖਾਣਾ ਦਿੱਤਾ ਜਾਂਦਾ ਸੀ। ਕਈਆਂ ਦੇ ਤਾਂ ਬਹੁਤ ਡੂੰਘੇ ਡੂੰਘੇ ਜ਼ਖਮ ਵੀ ਹੋਏ ਪਏ ਸਨ, ਬਟ ਉਹਨਾਂ ਦੀ ਕੋਈ ਟੇਕ ਕੇਅਰ ਨਹੀਂ ਕੀਤੀ ਜਾਂਦੀ ਸੀ। ਇਸ ਤੋਂ ਬਾਅਦ ਅਸੀਂ ਮੌਕੇ ਤੇ ਪ੍ਰਮਾਣਿਤ ਕੋਈ ਕਾਗਜ਼, ਕੋਈ ਗਵਰਨਮੈਂਟ ਵੱਲੋਂ ਪਰਮਿਸ਼ਨ ਕੋਈ ਚੈੱਕ ਕੀਤੀ ਗਈ ਤਾਂ ਕਿਸੇ ਵੀ ਤਰੀਕੇ ਦੀ ਕੋਈ ਪਰਮਿਸ਼ਨ ਵੀ ਨਹੀਂ ਪਾਈ ਗਈ। ਸੋ ਅ, ਇਹਨਾਂ ਦਾ ਲੋਕ ਤੋੜ ਕੇ ਪੁਲਿਸ ਵਾਲਿਆਂ ਨੂੰ ਰੈਸਕਿਊ ਕਰਕੇ ਡਾਕਟਰਸ ਦੀ ਟੀਮ ਦੇ ਨਾਲ ਸਿਵਲ ਹਸਪੀਟਲ ਜਗਰਾਉਂ ਵਿਖੇ ਲਿਆਇਆ ਗਿਆ, ਜਿੱਥੇ ਇਹਨਾਂ ਦਾ ਸਾਰਿਆਂ ਦਾ ਮੈਡੀਕਲ ਹੋਇਆ ਵਾ। ਇਹਨਾਂ ਨੂੰ ਕਾਇਦੇ ਅਨੁਸਾਰ ਅ, ਕਿਸੇ ਨੂੰ ਮੈਡੀਸਨ ਦੀ ਲੋੜ ਆ ਜਾਂ ਐਡਮਿਟ ਕਰਨ ਦੀ ਲੋੜ ਆ, ਉਹਨਾਂ ਮੁਤਾਬਕ ਡਾਕਟਰਾਂ ਵੱਲੋਂ ਅਗਲੇਰੀ ਮਰੀਜ਼ਾਂ ਦੀ ਟੇਕ ਕੇਅਰ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਜੋ ਇਲੀਗਲ ਸੈਂਟਰ ਚਲਾ ਰਹੇ ਸਨ, ਇਹ ਦੋ ਭਾਈਵਾਲ ਹਰਦੀਪ ਸਿੰਘ ਉਰਫ ਦੀਪਾ ਸਨ of Harpal Singh Chakla ਤੇ ਜਗਮਿੰਦਰ ਸਿੰਘ ਸਨ of Kirpal Singh ਪੱਤੀ ਜਲਾਲ ਦਾਖਾ, ਇਹਨਾਂ ਦੋਨਾਂ ਦੇ ਖਿਲਾਫ ਲੋਕਾਂ ਨੂੰ ਧੋਖੇ ਵਿੱਚ ਰੱਖ ਕੇ ਅਹ, ਉਹਨਾਂ ਤੋਂ ਪੈਸੇ ਬਟੋਰਨਾ ਚਾਰ ਸੌ ਵੀਹ ਤੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਣਾ, ਅਹ, ਦੋਨਾਂ ਸੈਕਸ਼ਨਾਂ ਦੇ ਤਹਿਤ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ। ਪੁਲਿਸ ਵੱਲੋਂ ਰੇਡਸ ਜਾਰੀ ਨੇ, ਬਹੁਤ ਜਲਦੀ ਇਹਨਾਂ ਨੂੰ ਅਰੈਸਟ ਕੀਤਾ ਜਾਊਗਾ। ਮੈਂ ਲੋਕਾਂ ਨੂੰ ਵੀ ਇਹ ਤਜਵੀਜ਼ ਕਰੂੰਗਾ ਕਿ ਅਗਰ ਤੁਹਾਡੇ ਕੋਈ ਵੀ ਡਰੱਗ ਐਡਿਕਟ ਹੈ, ਨਸ਼ਾ ਕਰਨ ਦਾ ਆਦੀ ਹੈ, ਤਾਂ ਸਰਕਾਰ ਵੱਲੋਂ ਪ੍ਰਮਾਣਿਤ ਸਰਕਾਰੀ ਹਸਪੀਟਲ ਦੇ ਵਿੱਚ ਬਹੁਤ ਅੱਛੀ ਫੈਸਿਲਿਟੀਜ਼ ਨਾਲ ਉੱਥੇ ਡਰੱਗ ਐਡਿਕਸ਼ਨ ਨਸ਼ਾ ਛੁਡਵਾਇਆ ਜਾਂਦਾ ਵਾ। ਇਸ ਕਰਕੇ ਤੁਸੀਂ ਅਹ, ਕਿਸੇ ਦੇ ਕੀ- ਬਹਿਕਾਵੇ ਵਿੱਚ ਆ ਕੇ, ਧੋਖੇ ਵਿੱਚ ਆ ਕੇ ਇਹੋ ਜਿਹੇ ਡੀ ਐਡਿਕਸ਼ਨ ਸੈਂਟਰਸ ਤੇ ਨਾ ਜਾਓ, ਜਿੱਥੇ ਨਸ਼ਾ ਤਾਂ ਕੀ ਛੱਡਣਾ, ਸਗੋਂ ਬੰਦੇ ਦਾ ਵੀ ਨੁਕਸਾਨ ਹੋ ਸਕਦਾ ਵਾ। ਇਸ ਕਰਕੇ ਇਸ ਚੀਜ਼ ਲਈ ਸਤਰਕ ਰਹੋ ਤੇ ਸਰਕਾਰ ਵੱਲੋਂ ਪ੍ਰਮਾਣਿਤ ਅ, ਨਸ਼ਾ ਛੁਡਾਊ ਕੇਂਦਰਾਂ ਤੇ ਹੀ ਆਪਣੇ ਰਿਲੇਟਿਵ ਜੋ ਨਸ਼ਾ ਕਰਦੇ ਨੇ ਜਾਂ ਕੋਈ ਜਾਣ ਪਛਾਣ 'ਚ ਕਰਦਾ ਵਾ, ਉਹਨਾਂ ਨੂੰ ਜਮ੍ਹਾਂ ਕਰਵਾਓ।
ਧੰਨਵਾਦ ਜੀ।
ਬਠਿੰਡਾ ਕੋਰਟ ਵੱਲੋਂ ਮਾਨਹਾਨੀ ਦੇ ਕੇਸ ਵਿੱਚ ਫਿਲਮ ਅਦਾਕਾਰਾ ਤੋਂ ਹਿਮਾਚਲ ਦੀ ਮੰਡੀ ਤੋਂ ਮੈਂਬਰ ਪਾਰਲੀਮੈਂਟ ਕੰਗਣਾ ਰਣੌਤ ਖਿਲਾਫ ਕੀਤੇ ਫਰੇਮ ਤੋਂ ਹਾਲੇ ਕੋਰਟ ਨੇ ਫਿਜ਼ੀਕਲ ਪੇਸ਼ੀ ਤੋਂ ਅਦਾਲਤ ਵੱਲੋਂ ਛੋਟ ਨਹੀਂ ਦਿੱਤੀ ਗਈ। ਜ਼ਿਕਰਯੋਗ ਹੈ ਕਿ ਕੰਗਣਾ ਰਣੌਤ ਨੇ ਇਸ ਮਾਮਲੇ ਵਿੱਚ ਫਿਜ਼ੀਕਲ ਪੇਸ਼ ਹੋਣ ਦੀ ਛੋਟ ਮੰਗੀ ਸੀ ਅਤੇ ਮੁਦਈ ਪੱਖ ਵੱਲੋਂ ਛੋਟ ਨਾ ਦਿੱਤੇ ਜਾਣ ਦਾ ਆਪਣਾ ਪੱਖ ਰੱਖਿਆ ਸੀ। ਹੁਣ ਇਸ ਮਾਮਲੇ ਵਿੱਚ ਕੰਗਣਾ ਰਣੌਤ ਦੇ ਪੇਸ਼ ਹੋਏ ਵਕੀਲਾਂ ਵੱਲੋਂ ਦੋ ਦਸੰਬਰ ਨੂੰ ਇਸ ਦਾ ਜਵਾਬ ਦਾਖਲ ਕੀਤਾ ਜਾਵੇਗਾ।
ਮਹਿੰਦਰ ਕੌਰ ਵਰਸਸ ਕੰਗਣਾ ਰਣੌਤ ਕੰਪਲੇਂਟ ਦੇ ਵਿੱਚ ਪੇਸ਼ ਹੋਈ ਸੀ। ਅੱਜ ਕੋਰਟ ਦੇ ਵਿੱਚ ਅ, ਕੰਗਣਾ ਰਣੌਤ ਦੇ ਵਕੀਲ ਸਾਹਿਬ ਨੇ ਉਹਦੀ ਹਾਜ਼ਰੀ ਮਾਫੀ ਦੀ ਅਰਜ਼ੀ ਲਾਈ ਹੈ ਤੇ ਇੱਕ ਜਿਹੜੀ ਉਹਨਾਂ ਨੇ ਐਪਲੀਕੇਸ਼ਨ ਲਾਈ ਸੀ ਪਰਮਾਨੈਂਟ ਐਗਜ਼ੈਂਪਸ਼ਨ ਦੀ, ਹਾਜ਼ਰੀ ਮਾਫੀ ਤੋਂ ਪੱਕੀ ਛੋਟ ਦੀ, ਉਹਦਾ ਅਸੀਂ ਅੱਜ ਕੋਰਟ ਦੇ ਵਿੱਚ ਰਿਪਲਾਈ ਫਾਈਲ ਕੀਤਾ ਹੈ। ਅ, ਤੇ ਉਹਨਾਂ ਨੇ ਜਿਹੜੇ ਕੰਗਣਾ ਦੇ ਵਕੀਲ ਸਾਹਿਬ ਹੈ, ਉਹਨਾਂ ਨੇ ਉਹ ਜਿਹੜਾ ਸਾਡਾ ਰਿਪਲਾਈ ਹੈ ਉਹਦਾ ਰੀਜੁਆਇੰਡਰ ਦੇਣ ਦੀ ਕੋਰਟ ਨੂੰ ਰਿਕੁਐਸਟ ਕੀਤੀ ਹੈ ਤੇ ਉਹ ਨੈਕਸਟ ਡੇਟ ਤੇ ਉਹਦਾ ਰੀਜੁਆਇੰਡਰ ਦੇਣਗੇ। ਤੇ ਕੋਰਟ ਨੇ ਅੱਜ ਚਾਰਜ ਫਰੇਮ ਕੀਤੇ ਆ ਚਾਰ ਸੌ ਨੜਿੰਨਵੇਂ ਤੇ ਪੰਜ ਸੌ ਆਈਪੀਸੀ ਦਾ ਚਾਰਜ ਲਾ ਕੇ ਉਹਨਾਂ ਤੇ, ਤੇ ਜਿਹੜਾ ਸਾਡਾ ਕੰਪਲੇਂਟ ਹੈ ਇਹਨੂੰ ਅੱਗੇ ਗਵਾਹੀਆਂ ਤੇ ਨੋਟਿਸ ਇਸ਼ੂ ਕਰਤਾ, ਨੋਟਿਸ ਆਫ ਐਕਿਊਜ਼ੇਸ਼ਨ ਕਹਿੰਦੇ ਆ ਇਹਨੂੰ, ਤੇ ਅੱਗੇ ਇਹਦੇ ਚ ਕੇਸ ਹੈ ਜਿਹੜਾ ਸਾਡਾ ਇਹ ਕੰਪਲੇਂਟ ਹੈ ਇਹ ਐਵੀਡੈਂਸ ਤੇ ਰੱਖਿਆ ਹੈਗਾ।
ਪਰਸਨਲ ਅਪੀਅਰੈਂਸ ਬਾਰੇ
ਅ, ਉਹਨਾਂ ਨੇ ਜਿਹੜੀ ਐਪਲੀਕੇਸ਼ਨ ਲਾਈ ਸੀ ਜੀ ਅਪੀਅਰੈਂਸ ਤੋਂ ਛੋਟ ਵਾਸਤੇ, ਉਹਦਾ ਅਸੀਂ ਰਿਪਲਾਈ ਦਿੱਤਾ ਸੀ। ਉਹਦੇ ਵਿੱਚ ਉਹਨਾਂ ਦੇ ਵਕੀਲ ਸਾਹਿਬ ਪੇਸ਼ ਹੋਏ ਸੀ ਅੱਜ। ਉਹਨਾਂ ਨੇ ਜਿਹੜਾ ਸਾਡਾ ਰਿਪਲਾਈ ਹੈ ਉਹਦਾ ਅੱਗੇ ਰੀਜੁਆਇੰਡਰ ਫਾਈਲ ਕਰਨਾ ਹੈ, ਯਾਨੀ ਸਾਡੇ ਜਵਾਬ ਦਾ ਜਵਾਬ ਦੇਣਾ ਉਹਨਾਂ ਨੇ ਕੋਰਟ ਦੇ ਵਿੱਚ। ਉਹ ਨੈਕਸਟ ਡੇਟ ਤੇ ਦੋ ਬਾਰਾਂ ਤਰੀਕ ਰੱਖੀ ਹੈ ਜੱਜ ਸਾਹਿਬ ਨੇ, ਉਹਨਾਂ ਨੇ ਜਵਾਬ ਦੇਣਾ ਹੈਗਾ ਤੇ ਅਸੀਂ ਗਵਾਹ ਪੇਸ਼ ਕਰਨੇ ਨੇ ਆਪਦੇ।
ਰੀਜਨ ਕੀ ਸੀ?
ਕੋਈ ਰਾਹਤ ਦਿੱਤੀ ਹੈ? ਕੋਈ ਰਾਹਤ ਦਿੱਤੀ ਗਈ ਹੈ ਕੋਈ ਕਿਸੇ ਤਰ੍ਹਾਂ?
ਰੀਜਨ ਕੀ ਸੀਗਾ ਜੀ?
ਨਹੀਂ, ਕੋਈ ਰਾਹਤ ਨਹੀਂ ਦਿੱਤੀ ਗਈ ਜੀ, ਹਲੇ ਐਪਲੀਕੇਸ਼ਨ ਦਾ ਕੋਈ ਕੋਰਟ ਨੇ ਆਰਡਰ ਨਹੀਂ ਡਿਸਾਈਡ ਕੀਤਾ।
ਰੀਜਨ ਕੀ ਸੀ ਅੱਜ ਕੱਲ੍ਹ ਰੀਜਨ ਜਿਹੜਾ ਉਹਨਾਂ ਨੇ ਆਪਣਾ ਦਿੱਤਾ ਸੀਗਾ?
ਅਹ, ਉਹਨਾਂ ਨੇ ਆਪਣੀ ਐਪਲੀਕੇਸ਼ਨ ਦੇ ਵਿੱਚ ਹੀ ਉਹਨਾਂ ਨੇ ਐਪਲੀਕੇਸ਼ਨ ਇਸੇ ਗਰਾਊਂਡ ਤੇ ਲਾਈ ਹੈ ਜੀ ਵੀ ਸਾਨੂੰ ਸਿਕਿਉਰਿਟੀ ਦਾ ਹੈ, ਸਾਨੂੰ ਖਤਰਾ ਹੈਗਾ, ਸਾਨੂੰ ਪਹਿਲਾਂ ਵੀ ਥ੍ਰੈਟ ਆਈਆਂ ਨੇ। ਉਹਨਾਂ ਨੇ ਜਿਹੜਾ ਪਹਿਲਾਂ ਏਅਰਪੋਰਟ ਤੇ ਇਨਸੀਡੈਂਟ ਹੋਇਆ ਸੀ, ਉਹ ਅਹ, ਮੁਲਾਜ਼ਮ ਨੇ ਉਹ, ਅਹ, ਕੰਗਣਾ ਰਣੌਤ ਦੇ ਥੱਪੜ ਮਾਰਿਆ ਸੀ, ਉਹਦਾ ਹਵਾਲਾ ਦਿੱਤਾ ਵਿੱਚ ਉਹਨਾਂ ਨੇ ਤੇ ਇੱਕ ਦੋ ਹੋਰ ਐਫ ਆਈ ਆਰਾਂ ਦਾ ਜ਼ਿਕਰ ਕੀਤਾ ਹੈਗਾ।
ਬੇਬੇ ਜੀ ਬੇਬੇ ਜੀ ਅੱਜ ਆਏ ਸੀਗੇ ਜੀ ਕੋਰਟ?
ਅਸੀਂ ਨਹੀਂ, ਅੱਜ ਮਾਤਾ ਜੀ ਦੀ ਸਿਹਤ ਠੀਕ ਨਹੀਂ ਜੀ, ਉਹਨਾਂ ਨੂੰ ਵਾਇਰਲ ਫੀਵਰ ਹੈ। ਉਹਨਾਂ ਦੇ ਪਤੀ ਆਏ ਸੀਗੇ ਸਰਦਾਰ ਲਾਭ ਸਿੰਘ ਜੀ।
ਤੁਹਾਡੇ ਵੱਲੋਂ ਫਿਰ ਕੀ ਕਿਹਾ ਗਿਆ ਮੁੱਦੇ ਉਹਨਾਂ ਨੂੰ?
ਅਸੀਂ ਆਪਦੇ ਰਿਪਲਾਈ ਦੇ ਵਿੱਚ ਆਪਦਾ ਪੱਖ ਰੱਖਿਆ ਜੀ, ਕਿਉਂਕਿ ਉਹ ਅਹ, ਮੌਜੂਦਾ ਐਮਪੀ ਨੇ ਸਰਕਾਰ ਦੇ, ਉਹਨਾਂ ਨੂੰ ਅਹ, ਕੇਂਦਰ ਸਰਕਾਰ ਵੱਲੋਂ ਵੀ ਸੂ- ਅਹ, ਜਿਹੜੀ ਹੈ ਸਿਕਿਉਰਿਟੀ ਮੁਹੱਈਆ ਕਰਾਈ ਗਈ ਹੈ ਤੇ ਬਾਕੀ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕੋਈ ਐਮਪੀ ਜਾਂਦਾ ਤਾਂ ਉਹਨੂੰ ਸੂਬਾ ਸਰਕਾਰ, ਲੋਕਲ ਐਡਮਿਨਿਸਟ੍ਰੇਸ਼ਨ ਵੀ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਉਂਦਾ ਹੈ। ਤਾਂ ਇਹ ਕਹਿਣਾ ਕਿ ਸਾਨੂੰ ਸਿਕਿਉਰਿਟੀ ਵਜੋਂ ਸਾਨੂੰ ਖਤਰਾ ਹੈਗਾ ਜਾਂ ਸਾਡੇ ਵੀ ਸਿਕਿਉਰਿਟੀ ਪ੍ਰੋਵਾਈਡ ਨਹੀਂ ਹੁੰਦੀ, ਇਹ ਤਾਂ ਫਜ਼ੂਲ ਗੱਲਾਂ ਨੇਗੀਆਂ। ਅਸੀਂ ਇਹੀ ਕਿਹਾ ਹੈਗਾ ਵੀ ਉਹਨਾਂ ਨੂੰ ਸਿਕਿਉਰਿਟੀ ਹੈ ਜਿਹੜੀ ਉਹ ਪੂਰੀ ਮੁਹੱਈਆ ਕਰਾਈ ਗਈ ਹੈ। ਲਾਸਟ ਡੇਟ ਤੇ ਜਦੋਂ ਬਠਿੰਡਾ ਕੋਰਟ ਦੇ ਵਿੱਚ ਆਏ, ਅਸੀਂ ਉਸ ਚੀਜ਼ ਦਾ ਵੀ ਵਿੱਚ ਮੈਂਸ਼ਨ ਕੀਤਾ ਹੈ ਵੀ ਬਠਿੰਡਾ ਕੋਰਟ ਤੇ ਆਏ ਹੈਗੇ ਤਾਂ ਲੋਕਲ ਐਡਮਿਨਿਸਟ੍ਰੇਸ਼ਨ ਨੇ ਘੱਟੋ ਘੱਟ ਤਿੰਨ ਸੌ ਮੁਲਾਜ਼ਮ ਇੱਥੇ ਤਾਇਨਾਤ ਕੀਤੇ ਸੀ।
ਵਿਧਾਨ ਸਭਾ ਹਲਕਾ ਫਿਰੋਜ਼ਪੁਰ ਦਿਹਾਤੀ ਅਧੀਨ ਮੰਡੀ ਰੱਤਾ ਖੇੜਾ ਵਿੱਚ ਆਲ ਇੰਡੀਆ ਮਜਬੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਵਿਸ਼ਾਲ ਰੈਲੀ ਕਰਵਾਈ ਗਈ, ਜਿਸ ਵਿੱਚ ਆਲ ਇੰਡੀਆ ਮਜਬੀ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਗੁਰਚਰਨ ਸਿੰਘ ਨਾਹਰ ਦੇ ਸੱਦੇ ਤੇ ਵੱਡੀ ਗਿਣਤੀ ਵਿੱਚ ਨਿਰੋਲ ਮਜਬੀ ਅਤੇ ਵਾਲਮੀਕੀ ਭਾਈਚਾਰੇ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਕੱਤਰ ਅਤੇ ਸਾਬਕਾ ਵਿਧਾਇਕ ਸਰਦਾਰ ਸੁਖਵਿੰਦਰ ਸਿੰਘ ਡੈਣੀ ਵਡਾਲਾ ਨੇ ਸਮੁੱਚੇ ਭਾਈਚਾਰੇ ਨੂੰ ਵਿਸ਼ਵਾਸ ਦਿਵਾਉਂਦੇ ਆਖਿਆ ਕਿ ਆਗਾਮੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਰਾਖਵੀਆਂ ਸੀਟਾਂ ਵਿੱਚ ਮਜ਼੍ਹਬੀ ਅਤੇ ਵਾਲਮੀਕੀ ਭਾਈਚਾਰੇ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਹਰਿਆਣਾ ਦੇ ਰਿਵਾੜੀ ਦੇ ਧਾਰੂ ਖੇੜਾ ਵਿਖੇ ਇੱਕ ਚੌਦਾਂ ਸਾਲਾਂ ਅੱਠਵੀਂ ਕਲਾਸ ਦੀ ਕੁੜੀ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਜਿਸ ਦੀ ਪਹਿਚਾਣ ਬਿਹਾਰ ਦੇ ਮੋਤੀਹਾਰੀ ਨਿਵਾਸੀ ਰਿੰਕੂ ਕੁਮਾਰ ਦੇ ਰੂਪ ਵਿੱਚ ਹੋਈ ਹੈ। ਸੂਤਰਾਂ ਮੁਤਾਬਕ ਪਰਿਵਾਰਕ ਆਰਥਿਕ ਤੰਗੀ ਨਾਲ ਜੂਝ ਰਿਹਾ ਸੀ ਤੇ ਕੁਝ ਸਮਾਂ ਪਹਿਲਾਂ ਇਸ ਲੜਕੀ ਨੂੰ ਸਕੂਲ ਦੇ ਵਿੱਚ ਵੀ ਹਟਾ ਲਿਆ ਸੀ, ਜਿਸ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਚੱਲਦੀ ਆ ਰਹੀ ਸੀ, ਪਰ ਅੱਜ ਇਸ ਨੇ ਆਪਣੇ ਘਰ ਦੇ ਵਿੱਚ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
क्या था कि एक लड़की है जिसकी उम्र चौदह पंद्रह साल है और नाम है रिंकू कुमारी। ये हाउसिंग बोर्ड छह सौ पंद्रह मकान मकान में हाउसिंग बोर्ड में रह रहे हैं काफ़ी टाइम से किराए पे और मोतीहारी बिहार के रहने वाले हैं। ये लड़की ऑक्सफोर्ड स्कूल में पढ़ती थी और छह बहनें और एक भाई, टोटल सात भाई बहन हैं। जो इसका माता पिता की कंडीशन कमज़ोर थी, पढ़ा पढ़ाई में ये ठीक थी, लेकिन स्कूल का बता रहे हैं कि फीस वगैरह ना इनसे पूरी पड़ रही थी, तो इन्होंने इसका स्कूल छुड़वा दिया था। स्कूल छुड़वाने के बाद से ही ये मानसिक रूप से डिप्रेशन में चल रही थी और उसी के चलते इन्होंने अपने किराए के मकान में कल शाम को साढ़े छः बजे के करीब छत पर छत पे जो पंखा होता है उसको अपने बेड पे चढ़ के फांसी का फंदा लगाकर अपनी जीवन लीला समाप्त कर ली। ये सूचना हमें मिली तो हम मौके पे पहुंचे। उससे पहले इसके परिजन इसको खोलकर और दिखाने के लिए कहीं इसमें सांस वगैरह ना हो, अपेक्स हॉस्पिटल तक लाए, जहां अपेक्स हॉस्पिटल के बाहर ही डॉक्टर साहब ने इसको मृत घोषित कर दिया था। अब इसका पोस्टमार्टम कराया गया है और डेड बॉडी नियम अनुसार वारसान के हवाले की गई।
ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਕਿਲ੍ਹਾ ਲਾਲ ਸਿੰਘ ਦੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਤੇ ਵੱਖ-ਵੱਖ ਮਾਮਲਿਆਂ ਵਿੱਚ ਡੇਢ ਕਿਲੋ ਦੇ ਕਰੀਬ ਹੈਰੋਇਨ ਅਤੇ ਅੱਧਾ ਕਿਲੋ ਦੇ ਕਰੀਬ ਆਈਸ ਪ੍ਰਾਪਤ ਕਰਕੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਰਹਿਣ ਵਾਲੇ ਹਨ। ਪੁਲਿਸ ਅਨੁਸਾਰ ਇਹ ਤਕਨੀਕੀ ਸਾਧਨਾਂ ਅਤੇ ਸੰਬੰਧਿਤ ਥਾਣਿਆਂ ਤੋਂ ਇਹਨਾਂ ਬਾਰੇ ਹੋਰ ਜਾਣਕਾਰੀ ਹਾਸਲ ਕਰਕੇ ਹੋਰ ਰਿਕਵਰੀ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਸੀ, ਉਸ ਦੇ ਤਹਿਤ doctor Mehtab Singh I P S, S S P Sahib Batala, Gurpratap Sahota S P D ਸਾਹਿਬ ਬਟਾਲਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹਦੇ ਵਿੱਚ ਵੱਖ-ਵੱਖ ਅਸੀਂ ਨਾਕੇ ਲਗਾ ਕੇ ਇਨਫੋਰਮੇਸ਼ਨ ਤਹਿਤ ਕਾਰਵਾਈਆਂ ਜਿਹੜੀਆਂ ਕਰ ਰਹੇ ਸੀ। ਇਸ ਦੇ ਤਹਿਤ ਹੀ ਮਿਤੀ ਸਤਾਰਾਂ ਨਵੰਬਰ ਨੂੰ ਇੰਸਪੈਕਟਰ ਪ੍ਰਭਜੋਤ ਸਿੰਘ, ਐਸਐਚਓ ਕਿਲ੍ਹਾ ਲਾਲ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਨਾਕੇ ਦੌਰਾਨ ਚਾਰ ਸੌ ਬਾਨਵੇਂ ਗ੍ਰਾਮ ਹੈਰੋਇਨ ਤੇ ਚਾਰ ਸੌ ਛਿਆਲੀ ਗ੍ਰਾਮ ਜਿਹੜੀ ਆਈਸ ਹੈਗਾ ਨਾਰਕੋਟਿਕਸ, ਉਹ ਬਰਾਮਦ ਕੀਤੀ ਗਈ ਸੀ ਤੇ ਇਸ ਦੇ ਵਿੱਚ ਦੋ ਦੋਸ਼ੀ ਸਾਹਿਲਪ੍ਰੀਤ ਸਿੰਘ ਅਕਾਲਗੜ੍ਹ ਜੰਡਿਆਲੇ ਦਾ ਰਹਿਣ ਵਾਲਾ ਸੀ, ਵਰਿੰਦਰ ਸਿੰਘ ਖਲਿਆਰਾ ਪਿੰਡ, ਇਹ ਵੀ ਜੰਡਿਆਲੇ ਦਾ ਰਹਿਣ ਵਾਲਾ ਸੀ। ਇਹ ਆਪਣੇ ਉਸ ਇਲਾਕੇ ਤੋਂ ਨਸ਼ੀਲੇ ਪਦਾਰਥ ਲਿਆ ਕੇ ਇਸ ਏਰੀਏ ਦੇ ਵਿੱਚ ਸਪਲਾਈ ਕਰਦੇ ਸੀ ਤੇ ਇਸ ਆਪਰੇਸ਼ਨ ਦੇ ਤਹਿਤ ਇਹ ਦੋਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਅਗੇਂਸਟ ਅੰਡਰ ਸੈਕਸ਼ਨ ਇੱਕੀ ਸੀ ਇਕਾਹਠ ਪਚਾਸੀ N D P S Act P S Kila Lal Singh ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ। ਕੱਲ੍ਹ ਇਹ ਸੈਕੰਡ ਕੇਸ ਹੈ। ਇਸੇ ਮੁਹਿੰਮ ਤਹਿਤ ਜਿਹੜਾ ਨਾਕਾ ਉਗਰੇਵਾਲ ਪਿੰਡ ਦੇ ਲਾਗੇ ਨਾਕਾ ਲਗਾਇਆ ਹੋਇਆ ਸੀ ਤੇ ਸੀਕਰੇਟ ਇਨਫੋਰਮੇਸ਼ਨ ਦੇ ਤਹਿਤ ਦੋ ਮੋਟਰਸਾਈਕਲ ਸਵਾਰ ਨੌਜਵਾਨ, ਉਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ, ਜਿਨ੍ਹਾਂ ਪਾਸੋਂ ਇੱਕ ਕਿਲੋ ਬਾਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਹਨਾਂ ਦੇ ਪਾਸ ਜਿਹੜਾ ਮੋਟਰਸਾਈਕਲ ਸੀ ਡੀ ਡੀਲੈਕਸ ਸੀ, ਉਹ ਵੀ ਅਸੀਂ ਰਿਕਵਰ ਕੀਤਾ। ਇਹਨਾਂ ਦੇ ਨਾਂ ਰਾਜਾ, ਜੋ ਅਦਲੀਵਾਲ ਪਿੰਡ ਰਾਜਸਥਾਨ ਸੀ ਏਰੀਆ ਦਾ ਰਹਿਣ ਵਾਲਾ ਹੈ, ਜੋਧਬੀਰ ਸਿੰਘ, ਇਹ ਸਰਾਏ ਪਿੰਡ ਅਜਨਾਲੇ ਦਾ ਰਹਿਣ ਵਾਲਾ। ਇਹਨਾਂ ਪਾਸੋਂ ਜਿਹੜੀ ਇਹ ਬਰਾਮਦਗੀ ਹੋਈ ਔਰ ਇਹਨਾਂ ਦੇ ਖਿਲਾਫ ਹੀ ਅਸੀਂ ਐਨ ਡੀ ਪੀ ਐਸ ਐਕਟ ਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ। ਇਹਨਾਂ ਸਾਰੇ ਦੋਸ਼ੀਆਂ ਦੇ ਫਾਰਵਰਡ ਔਰ ਬੈਕਵਰਡ ਜਿਹੜੇ ਲਿੰਕੇਜ ਹੈਗੇ ਆ, ਉਹਨਾਂ ਉੱਤੇ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਇਸ ਵਿੱਚ ਹੋਰ ਵੀ ਸਾਨੂੰ ਰਿਕਵਰੀ ਹੋਣ ਦੀ ਆਸ ਹੈ ਤੇ ਹੋਰ ਵੀ ਜੋ ਇਹ ਇਹ ਜਿਹੜੀ ਕਨਸਾਈਨਮੈਂਟਸ ਆਈਆਂ ਸੀ, ਇਹਨਾਂ ਦੇ ਵਿੱਚ ਭੇਜਣ ਦੇ ਵਿੱਚ ਜਾਂ ਕ੍ਰਾਸ ਬਾਰਡਰ ਜਿਹੜੀ ਸਮਗਲਿੰਗ ਹੈ, ਜੋ ਜੋ ਵੀ ਦੋਸ਼ੀ ਇਹਦੇ ਵਿੱਚ ਤਫਤੀਸ਼ 'ਚ ਆਏਗਾ, ਉਹਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਹ ਸਾਰੇ ਜਿਹੜੇ ਦੋਸ਼ੀ ਚਾਰੋਂ ਦੇ ਚਾਰੋਂ ਹੈ, ਇਹ ਅੰਮ੍ਰਿਤਸਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ। ਅਸੀਂ ਉਹਨਾਂ ਨੂੰ ਲਿਖ ਕੇ ਭੇਜਿਆ, ਇਹਨਾਂ ਦਾ ਰਿਕਾਰਡ ਜਿਹੜਾ ਅਸੀਂ ਚੈੱਕ ਕਰ ਰਹੇ ਹਾਂ। ਜੋ ਵੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੋਣਗੇ, ਅਜੇ ਤੱਕ ਸਾਨੂੰ ਰਿਪੋਰਟ ਜਿਹੜੀ ਹੈ ਰਿਸੀਵ ਨਹੀਂ ਹੋਈ, ਉਹ ਉਹ ਅਸੀਂ ਇਹਦੇ ਵਿੱਚ ਤਫਤੀਸ਼ ਦੇ ਵਿੱਚ ਲਿਆਵਾਂਗੇ। ਦੇਖੋ, ਅਸੀਂ ਤੇ ਜਿਹੜੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਾਂ। ਐਸ ਐਸ ਪੀ ਸਾਹਿਬ ਬਟਾਲਾ ਦੀਆਂ ਹਦਾਇਤਾਂ ਵੀ ਸਾਨੂੰ ਇਹੀ ਨੇ ਕਿ ਅਸੀਂ ਇਹਨਾਂ ਦੇ ਖਿਲਾਫ ਕਾਰਵਾਈ ਕਰੀਏ। ਜਿੰਨੇ ਇਹ ਪੈਡਲਰ ਨੇ, ਸਪਲਾਇਰ ਨੇ, ਅਸੀਂ ਇਹਨਾਂ ਨੂੰ ਜਿਹੜਾ ਅਰੈਸਟ ਕਰ ਰਹੇ ਹਾਂ, ਰਿਕਵਰੀਜ਼ ਕਰ ਰਹੇ ਹਾਂ। ਪਹਿਲਾਂ ਵੀ ਕੀਤੀਆਂ, ਅੱਗੇ ਵੀ ਅਸੀਂ ਜੇ ਇਹ ਧੰਦਾ ਇਹ ਚਾਲੂ ਰੱਖਣਗੇ, ਜੋ ਕੋਈ ਵੀ ਸਾਡੇ ਇਲਾਕੇ ਦੇ ਵਿੱਚ ਆ ਕੇ ਇਸ ਤਰ੍ਹਾਂ ਦੀ ਕਾਰਵਾਈ ਕਰੇਗਾ, ਕੋਈ ਨਸ਼ੀਲੇ ਪਦਾਰਥ ਵੇਚੂਗਾ, ਤੇ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਟੈਕਨੀਕਲ ਜਿਹੜੇ ਸਾਡੇ ਹੈਗੇ ਨੇ, ਉਹ ਸਾਡੀ ਰਿਪੋਰਟਾਂ ਆਉਣੀਆਂ ਬਾਕੀ ਨੇ। ਇਹਨਾਂ ਦੀਆਂ ਜਿਹੜੀ ਕਾਲ ਡਿਟੇਲਸ ਵਗੈਰਾ ਹੈਗੀਆਂ ਨੇ, ਸਾਰਾ ਅਸੀਂ ਉਹ ਸਾਇੰਟੀਫਿਕਲੀ ਕਰ ਰਹੇ ਹਾਂ ਤੇ ਉਹ ਅਸੀਂ ਲਿਆਵਾਂਗੇ, ਸਫਾ ਮਿਸਲ ਦੇ ਉੱਤੇ ਲਿਆਵਾਂਗੇ, ਜੋ ਵੀ ਜੇ ਇਨ ਕੇਸ ਕੋਈ ਇੱਦਾਂ ਦੀ ਗੱਲ ਆਉਂਦੀ ਹੈ ਤਾਂ।
ਬਟਾਲਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਸ ਵੇਲੇ ਵੱਡੀ ਬਲ ਮਿਲਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਬਟਾਲਾ ਦੇ ਹਲਕਾ ਇੰਚਾਰਜ ਨਰੇਸ਼ ਮਹਾਜਨ ਦੀ ਅਗਵਾਈ ਵਿੱਚ ਕਰਵਾਏ ਗਏ ਸਮਾਗਮ ਵਿੱਚ ਭੁਪਿੰਦਰ ਟਿੰਕੂ ਸੱਤਰ ਪਰਿਵਾਰਾਂ ਸਮੇਤ ਦੂਸਰੀਆਂ ਰਾਜਨੀਤਿਕ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਇਹਨਾਂ ਪਰਿਵਾਰਾਂ ਨੂੰ ਸ਼ਾਮਲ ਕਰਵਾਉਣ ਲਈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮਐਲਏ ਗੁਰਬਚਨ ਸਿੰਘ ਬੱਬੇਹਾਲੀ ਖਾਸ ਤੌਰ ਤੇ ਪਹੁੰਚੇ ਹੋਏ ਸਨ।
ਸਿੰਘ ਜੀ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦਿਨ ਦਿਨ ਮਜ਼ਬੂਤ ਹੋ ਰਿਹਾ। ਉਹਨਾਂ ਨੂੰ ਲੋਕਾਂ ਨੇ ਪਰਖਿਆ ਕਿ ਜਿਸ ਤਰ੍ਹਾਂ ਪੰਜਾਬ ਵਿੱਚ ਅਮਨ ਸ਼ਾਂਤੀ ਰੱਖੀ ਤੇ ਡਿਵੈਲਪਮੈਂਟ ਕਰਾਈ, ਤੇ ਜੋ ਤਰਨਤਾਰਨ ਦੇ ਨਤੀਜੇ ਆਏ, ਮਹਿਸੂਸ ਕਰਦੇ ਨੇ ਲੋਕ ਕਿ ਸਤਾਈ ਵਿੱਚ ਸਰਕਾਰ ਆਪਣੀ ਬਣਨੀ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਮੁੱਖ ਮੰਤਰੀ ਬਣਨਾ। ਸੋ ਇਸ ਕਰਕੇ ਅੱਜ ਲੋਕ ਦੂਜੀਆਂ ਪਾਰਟੀਆਂ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ। ਅੱਜ ਤਕਰੀਬਨ ਕੋਈ ਪੰਜਾਹ ਪਰਿਵਾਰ ਜਿਹੜੇ ਨੇ, ਸੱਤਰ ਪਰਿਵਾਰ ਦੂਜੀਆਂ ਪਾਰਟੀਆਂ ਚੋਂ, ਕਾਂਗਰਸ, ਝਾੜੂ ਚੋਂ ਛੱਡ ਕੇ ਆਏ ਨੇ। ਇਹਨਾਂ ਦੀ ਰਹਿਨਮਾਈ ਹੇਠ ਇਹਨਾਂ ਨੇ ਨਰੇਸ਼ ਮਹਾਜਨ ਜੀ ਜੋ ਹਲਕਾ ਇੰਚਾਰਜ ਨੇ, ਇਹਨਾਂ ਨੇ ਬੰਦੇ ਜੁਆਇਨ ਕਰਾਏ ਨੇ। ਭੁਪਿੰਦਰ ਜੀ ਜੋ ਯੂਥ ਦੇ ਟਿੱਕੂ ਹੋਣੀ ਲੀਡਰ ਨੇ, ਇਹ ਸਾਰੇ ਜਿਹੜੇ ਨੇ ਸਾਡੀ ਪਾਰਟੀ ਜੁਆਇਨ ਕੀਤਾ ਇਹਨਾਂ। ਗੋਰਖਪਾਲ ਸਿੰਘ ਮਾਲ ਵੀ ਸਾਡੇ ਨਾਲ ਅੱਜ ਇੱਥੇ ਹਾਜ਼ਰ ਹੋਏ ਨੇ, ਕਾਦੀਆਂ ਤੋਂ ਇੰਚਾਰਜ ਨੇ। ਮੈਂ ਜਿਨ੍ਹਾਂ ਪਰਿਵਾਰਾਂ ਨੇ, ਜਿਨ੍ਹਾਂ ਪਰਿਵਾਰਾਂ ਦੇ ਮੁਖੀਆਂ ਨੇ ਤੇ ਯੂਥ ਦੇ ਲੀਡਰਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਵਿੱਚ ਜੁਆਇਨ ਕਰਕੇ ਸਾਡਾ ਮਾਣ ਵਧਾਇਆ, ਮੈਂ ਉਹਨੂੰ ਜੀ ਆਇਆਂ ਕਹਿੰਦਾ ਔਰ ਧੰਨਵਾਦ ਕਰਨਾ ਕਿ ਸਮਾਂ ਆਉਣ ਤੇ ਉਹਨਾਂ ਦਾ ਪੂਰਾ ਸਤਿਕਾਰ ਮਾਣ ਰੱਖਾਂਗੇ। ਚਲੋ ਵੇਖੋ, ਜਿਹੜੇ ਸ਼ਹਿਰ ਪਵਿੱਤਰ ਨੇ ਤੇ ਉਹ ਤੇ ਪਵਿੱਤਰ ਹੀ ਨੇ, ਪਰ ਇਹ ਸਿਆਸੀ ਗੱਲਾਂ ਨੇ। ਉੱਥੇ ਜਾ ਕੇ ਅਨੰਦਪੁਰ ਸਾਹਿਬ ਇੰਨਾ ਖਰਚ ਕਰਕੇ ਉੱਥੇ ਗੱਲ ਐਲਾਨ ਕਰਨਾ, ਇਹ ਚੰਡੀਗੜ੍ਹ ਵੀ ਵਿਧਾਨ ਸਭਾ 'ਚ ਹੋ ਸਕਦਾ ਸੀ। ਸੋ ਪਵਿੱਤਰ ਸ਼ਹਿਰ ਤੇ ਪਹਿਲਾਂ ਸਾਡੀ ਪਾਰਟੀ ਵੱਲੋਂ ਐਲਾਨ ਕੀਤੇ ਨੇ, ਉਹਨਾਂ ਨੂੰ ਦੁਹਰਾਉਂਦੇ ਨੇ ਦੁਬਾਰਾ। ਸੋ ਇਸ ਕਰਕੇ ਠੀਕ ਹੈ, ਸਿਆਸੀ ਗੱਲ ਉਹਨਾਂ ਕੀਤੀ ਹੈ, ਪਰ ਲੋਕ ਸਾਰੀ ਗੱਲ ਜਾਣਦੇ ਨੇ।
ਅਸੀਂ ਪਹਿਲਾਂ ਸਭ ਤੋਂ ਪਹਿਲਾਂ ਹੀ ਸਾਹਨੀ ਸਾਹਿਬ ਬੀਜੇਪੀ 'ਚ ਜਦੋਂ ਹੁੰਦੇ ਸੀ, ਉਦੋਂ ਹੀ ਸਾਡਾ ਪਰਿਵਾਰ ਉਹਨਾਂ ਨਾਲ ਤੁਰਿਆ ਸੀ, ਨਾਲ ਅੰਕਲ ਨਰੇਸ਼ ਮਹਾਜਨ ਹੋਣੀ। ਉਦੋਂ ਦਾ ਮੈਂ ਤੁਰਿਆ ਹੋਇਆ ਹਾਂ, ਪਰ ਮੈਂ ਦੂਜੀ ਪਾਰਟੀ 'ਚ ਤਾਂ ਆਇਆ ਕਿ ਵੇਖਣਾ ਕਿ ਹਵਾ ਜੋ ਹੋਈ ਉਹ ਸਾਰਿਆਂ ਦੇ ਨਾਲ ਹੀ ਤੁਹਾਨੂੰ ਪਤਾ ਹਵਾ ਹੋਈ ਆ, ਪਰ ਉਹ ਹਵਾ ਹਵਾ ਹੀ ਰਹਿ ਗਈ ਆ, ਕੋਈ ਉਹਦਾ ਫਾਇਦਾ ਨਹੀਂ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਅੱਜ ਬੱਬੇ ਵਾਲੀ ਅੰਕਲ ਨੇ, ਨਰੇਸ਼ ਮਹਾਜਨ ਅੰਕਲ ਨੇ ਮੇਰੇ ਤੇ ਹੱਥ ਰੱਖਿਆ ਸਿਰ ਤੇ, ਮੈਂ ਪੂਰੀ ਡਟ ਕੇ ਸੇਵਾ ਕਰਾਂਗਾ ਬਟਾਲੇ ਸ਼ਹਿਰ, ਜਿੱਥੇ ਮੈਨੂੰ ਲੋਕ ਕਿਸੇ ਵੀ ਲੋੜ ਪਈ ਮੈਂ ਹਾਜ਼ਰ ਹਾਂ। ਬਾਕੀ ਮੇਰੇ ਤੇ ਵਾਕਈ ਹੀ ਇੰਨਾ ਕੁ ਪ੍ਰੈਸ਼ਰ ਪਿਆ ਚਾਰ ਪੰਜ ਦਿਨ ਤੋਂ ਕਿ ਪਿੱਛੇ ਹਟ ਜਾ ਜੀ, ਜੋ ਆਹ ਹੋ ਜਾਊਗਾ, ਆਹ ਹੋ ਜਾਊਗਾ। ਮੇਰੀ ਵੀ ਜ਼ਬਾਨ ਹੀ, ਜੇ ਮੈਂ ਅੰਕਲ ਉਹਨਾਂ ਜ਼ਬਾਨ ਕਰ ਲਈ ਹੈ ਤਾਂ ਮੈਂ ਡਟਣਾ, ਤਾਂ ਮੈਂ ਡਟਿਆ ਪਿਆ ਜੇ, ਤਾਂ ਹਮੇਸ਼ਾ ਡਟ ਕੇ ਰਵਾਂਗਾ ਤੇ ਪੂਰੀ ਸੇਵਾ।
ਲੱਗਦਾ ਲੱਗਦਾ ਮਾਨ ਸਤਿਕਾਰ ਮਿਲੇਗਾ ਸ਼੍ਰੋਮਣੀ ਅਕਾਲੀ ਦਲ ਚ ਆਮ ਆਦਮੀ?
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਮੈਂ ਜੇ ਮਹਿਸੂਸ ਕਰਦਾ ਵੀ ਆਉਣ ਵਾਲਾ ਸਮਾਂ ਪੰਜਾਬੀਆਂ ਦੀ ਰਵਾਇਤੀ ਪਾਰਟੀ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ। ਲੋਕ ਚਾਹੁੰਦੇ ਨੇ ਕਿ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਲੈਂਡ ਪੂਲਿੰਗ ਦਾ ਮਾਮਲਾ ਹੋਵੇ, ਚਾਹੇ ਪੰਜਾਬ ਦੇ ਅੰਦਰ ਹੜ੍ਹਾਂ ਦਾ ਮਾਮਲਾ ਹੋਵੇ, ਸਰਕਾਰ ਸੁੱਤੀ ਰਹੀ, ਪਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਜਿਹੜੇ ਨੇ ਉਹ ਸਾਰੇ ਇਲਾਕਿਆਂ 'ਚ ਇਕੱਲਾ ਵਿਚਰੇ ਹੀ ਨਹੀਂ, ਤੁਹਾਨੂੰ ਬੱਬੇ ਵਾਲੀ ਸਾਹਿਬ ਨੇ ਹੁਣੇ ਹੀ ਦੱਸਿਆ, ਡੀਜ਼ਲ ਵੀ, ਪੈਸੇ ਵੀ, ਬੀਜ ਵੀ ਔਰ ਉਹਨਾਂ ਦੀਆਂ ਪੈਲੀਆਂ ਦੀ, ਕਿਸਾਨਾਂ ਦੀ ਸਫਾਈ ਵੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ, ਕਿਉਂਕਿ ਪੰਜਾਬ ਦੀ ਸੋਚ ਰੱਖਦੇ ਨੇ, ਸਮੁੱਚੇ ਵਰਗਾਂ ਦੀ ਸੋਚ ਰੱਖਦੇ ਨੇ, ਉਹਦੇ ਵਿੱਚ ਪ੍ਰੇਰਿਤ ਹੋ ਕੇ ਅੱਜ ਸਾਡੇ ਵਿੱਚ ਭੁਪਿੰਦਰ ਸਿੰਘ ਜੀ ਟਿੰਕੂ ਯੂਥ ਦੇ ਨਾਤੇ ਇਹ ਪਰਿਵਾਰ ਕਾਂਗਰਸ ਪਾਰਟੀ ਨਾਲ ਪਹਿਲਾਂ ਜੁੜਿਆ ਰਿਹਾ, ਫਿਰ ਇਹ ਆਮ ਪਾਰਟੀ ਨਾਲ ਵੀ ਇਹਨਾਂ ਨੇ ਸਮਾਂ ਬਿਤਾਇਆ ਔਰ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਸ ਵੇਲੇ ਚੁਣ ਕੇ ਸਾਡੇ ਨਾਲ ਗੱਲ ਕੀਤੀ, ਮਨ ਨੂੰ ਖੁਸ਼ੀ ਹੋਈ। ਇਹੋ ਜਿਹੇ ਨੌਜਵਾਨ ਆਪਣੇ ਸਾਥੀਆਂ ਦੇ ਨਾਲ, ਪਰਿਵਾਰਾਂ ਦੇ ਨਾਲ ਸ਼ਮੂਲੀਅਤ ਕਰਦੇ ਨੇ ਤੇ ਮੈਂ ਗਰਵ ਮਹਿਸੂਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰੇ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਔਰ ਆਪਣੇ ਮੁੱਖ ਮੰਤਰੀ ਬਣਨਗੇ ਔਰ ਪੰਜਾਬ ਦੀ ਉੱਨਤੀ ਤੇ ਤਰੱਕੀ ਜਿਹੜੀ ਪਹਿਲਾਂ ਵੀ ਚੱਲ ਰਹੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ, ਉਹ ਆਉਣ ਵਾਲੇ ਸਮੇਂ 'ਚ ਵੀ ਹੋਏਗੀ। ਔਰ ਤੁਸੀਂ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ, ਸਾਢੇ ਅੱਠ ਸਾਲ ਹੋ ਗਏ ਨੇ ਸਾਨੂੰ ਬਰਬਾਦ ਕੀ ਹੋਏ ਨੇ ਪੰਜਾਬ ਦੇ। ਪਹਿਲਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਸਰਕਾਰ ਲਈ, ਫਿਰ ਸਾਡੇ ਨਾਲ ਆ ਝੂਠ ਬੋਲ ਕੇ ਛਲ ਕਰਕੇ ਆਮ ਪਾਰਟੀ ਨੇ, ਦਿੱਲੀ ਵਾਲਿਆਂ ਦੇ ਲੁਟੇਰਿਆਂ ਨੇ ਆ ਕੇ ਸਰਕਾਰ ਲਈ। ਪਰ ਮੈਂ ਅਫਸੋਸ ਇਹ ਗੱਲ ਕਹਾਂ ਵੀ ਕੋਈ ਇੱਟ ਨਹੀਂ ਲੱਗੀ, ਕੋਈ ਕੰਮ ਨਹੀਂ ਹੋਇਆ, ਕੋਈ ਲੋਕ ਜਿਹੜੇ ਨੇ ਬੇਰੁਜ਼ਗਾਰੀ ਤੋਂ ਗਾਂਹ ਚਲੇ ਗਏ, ਦੇਸ਼ ਪੰਜਾਬ ਜਿਹੜਾ ਕਰਜ਼ੇ 'ਚ ਦਿਨ ਬ ਦਿਨ ਡੁੱਬੀ ਗਿਆ। ਅੱਜ ਲੋਕ ਤੰਗ ਨੇ ਔਰ ਮਹਿਸੂਸ ਕਰਦੇ ਨੇ ਵੀ ਫਿਰ ਖੇਤਰੀ ਪਾਰਟੀ ਆਏ।
ਦੋਸਤੋ, ਇਸ ਨਾਲ ਦੀਆਂ ਖਬਰਾਂ, ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।